ਦਵਾਦਸ਼ੀ ਕਿਉਂ ਮਨਾਈ ਜਾਂਦੀ ਹੈ, ਇਹਦੇ ਮਹੱਤਵ ਬਾਰੇ ਦੱਸੋ।
ਅੱਜ ਵਿਸਵ ਹਿੰਦੂ ਪਰਿਸ਼ਦ ਵੱਲੋਂ ਹਰ ਸਾਲ ਦੀ ਤਰ੍ਹਾਂ ਵਤਸ ਦਵਾਦਸ਼ੀ ਜਿਹੜੀ ਹੈ ਉਹ ਮਨਾਉਣ ਦਾ ਪ੍ਰੋਗਰਾਮ ਗਊਸ਼ਾਲਾ ਦੇ ਵਿੱਚ ਕੀਤਾ ਗਿਆ ਹੈ। ਗਊ ਮਾਤਾ, ਸਾਡੇ ਸ਼੍ਰੀ ਕ੍ਰਿਸ਼ਨ ਭਗਵਾਨ ਨੇ ਵੀ ਗਊ ਮਾਤਾ ਜਿਹੜੀ ਹੈ ਉਹਨੂੰ ਪਾਲਣ ਕਰਕੇ ਅਸੀਂ ਉਹਨੂੰ ਗੋਪਾਲ, ਗਊ ਪਾਲਣ ਵਾਲਾ ਗੋਪਾਲ ਵੀ ਕਹਿੰਦੇ ਆ। ਗਊ ਮਾਤਾ ਦੇ ਵਿੱਚ ਸਭ ਦੇਵੀ ਦੇਵਤਿਆਂ ਦਾ ਵਾਸ ਹੈ, ਜਿਸ ਤਰ੍ਹਾਂ ਸਾਡੇ ਮੁੱਖ ਮਹਿਮਾਨ ਧੀਰਜ ਸ਼ਰਮਾ ਜੀ ਐਡਵੋਕੇਟ ਸਾਹਿਬ ਨੇ ਦੱਸਿਆ। ਔਰ ਅਸੀਂ ਗਊ ਦੇ ਪਿੱਠ ਦੇ ਉੱਪਰ ਹੱਥ ਫੇਰਨ ਨਾਲ ਹੀ ਸਾਡਾ ਬੀਪੀ ਜਿਹੜਾ ਹੈ ਉਹ ਜਿਹੜਾ ਹੈ ਨਾਰਮਲ ਹੋ ਜਾਂਦਾ ਹੈ। ਇਸ ਤਰ੍ਹਾਂ ਗਾਂ ਦੇ ਪ੍ਰੋਡਕਟ ਤੋਂ, ਜਿਹੜੀ ਦੇਸੀ ਗਾਂ ਹੈ, ਮੈਂ ਵਲੈਤੀ ਦੀ ਗੱਲ ਨਹੀਂ ਕਰ ਰਿਹਾ, ਦੇਸੀ ਗਾਂ ਜਿਹੜੀ ਭਾਰਤੀ ਗਾਂ ਹੈ, ਉਹਦਾ ਦੁੱਧ ਪੀਣ ਦੇ ਨਾਲ ਬਹੁਤ ਸਾਰੇ ਰੋਗ ਸੜੇ ਆ ਸਾਡੇ ਜਿਹੜੇ ਆ ਉਹ ਦੂਰ ਹੁੰਦੇ ਨੇ। ਔਰ ਇਸ ਦੇ ਦੁੱਧ ਦੇ ਵਿੱਚ ਸੋਨੇ ਦੇ ਕਣ ਜਿਹੜੇ ਆ, ਸੋਨੇ ਦਾ ਵੀ ਪਸ ਜਿਹੜੀ ਹੈ ਉਹ ਮਿਲਦੀ ਹੈ, ਜਿਹੜੀ ਬੱਚਿਆਂ ਨੂੰ ਰਿਸ਼ਟ ਪੁਸ਼ਟ ਕਰਦੀ ਹੈ, ਜਿੰਨਾ ਉਹਨਾਂ ਦੀ ਬੁੱਧੀ ਜਿਹੜੀ ਹੈ ਉਹਦਾ ਵਿਕਾਸ ਕਰਦੀ ਹੈ। ਇਸੇ ਤਰ੍ਹਾਂ ਵਤਸ ਦਵਾਦਸ਼ੀ ਮਨਾ ਕੇ ਗਊ ਮਾਤਾ ਤੇ ਬਛੜੇ ਦੀ ਪੂਜਾ ਜਿਹੜੀ ਹੈ ਲੋਕਾਂ ਨੂੰ ਪ੍ਰੇਰਿਤ ਕਰਨ ਵਾਸਤੇ ਇਹ ਵਿਸਵ ਹਿੰਦੂ ਪਰਿਸ਼ਦ ਵੱਲੋਂ ਇਹ ਕਾਰਜਕ੍ਰਮ ਹਰ ਸਾਲ ਕੀਤਾ ਜਾਂਦਾ ਹੈ। ਔਰ ਜੋ ਕਿ ਬੱਚੇ, ਜੋ ਵੀ ਸਾਡਾ ਸਮਾਜ ਹੈ ਸਨਾਤਨ ਦੇ ਨਾਲ ਜੁੜੇ, ਸਨਾਤਨ ਦੇ ਰੀਤੀ ਰਿਵਾਜ, ਸਨਾਤਨ ਦੇ ਜਿਹੜੇ ਸਾਡੇ ਧਾਰਮਿਕ ਕਾਰਜਕ੍ਰਮ ਨੇ, ਉਹਨਾਂ ਸਭ ਦੇ ਬਾਰੇ ਵਿੱਚ ਉਹਨੂੰ ਜਾਣਕਾਰੀ ਹੋਵੇ, ਇਸ ਲਈ ਵਤਸ ਦਵਾਦਸ਼ੀ ਜਿਹੜੀ ਹੈ ਅੱਜ ਮਨਾਈ ਜਾ ਰਹੀ ਹੈ।
ਮਨਾਈ ਜਾਂਦੀ ਹੈ ਗੋਵਤਸ ਦਵਾਦਸ਼ੀ ਤੇ ਕੀ ਮਹੱਤਵ ਹੈ ਇਹਦਾ?
ਜੈ ਸ਼੍ਰੀ ਰਾਮ। ਅੱਜ ਧਰਤੀਨਾਥ ਮੰਦਿਰ ਬਟਾਲਾ ਰੋਡ ਗਊਸ਼ਾਲਾ ਦੇ ਵਿੱਚ ਵਤਸ ਦਵਾਦਸ਼ੀ ਦਾ ਕਾਰਜਕ੍ਰਮ ਬੜੇ ਹੀ ਮਤਲਬ ਕਿ ਧੂਮਧਾਮ ਨਾਲ ਮਨਾਇਆ ਹੈ, ਜਿਸ ਦੇ ਵਿੱਚ ਸਾਡੇ ਹੈਲਪਿੰਗ ਹੈਂਡ ਸੁਸਾਇਟੀ ਦੇ ਤੇ ਨਾਲੇ ਐਡਵੋਕੇਟ ਧੀਰਜ ਸ਼ਰਮਾ ਜੀ ਤੇ ਉਹਨਾਂ ਦੇ ਨਾਲ ਸਿਸਟਰ ਜੀ ਅ, ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ ਤੇ ਗਊ ਮਾਤਾ ਦੀ ਪੂਜਾ ਕਰਕੇ, ਵਿਧੀ ਵਿਧਾਨ ਨਾਲ ਪੂਜਨ ਕਰਕੇ ਉਹਨਾਂ ਦਾ ਆਸ਼ੀਰਵਾਦ ਲਿਆ ਵਾ। ਅੱਜ ਦਾ ਦਿਨ ਜਿਹੜਾ ਵਤਸ ਦਵਾਦਸ਼ੀ ਦਾ, ਜਨਮ ਅਸ਼ਟਮੀ ਤੋਂ ਚਾਰ ਦਿਨ ਬਾਅਦ ਮਾਤਾ ਯਸ਼ੋਦਾ ਜੀ ਨੇ ਦਵਾਦਸ਼ੀ ਵਾਲੀ ਤਿਥੀ ਤੇ ਗਊ ਮਾਤਾ ਦੀ ਬਛੜੇ ਸਹਿਤ ਪੂਜਾ ਕੀਤੀ ਦੀ। ਪਹਿਲਾਂ ਬਛੜੀ ਦੀ ਪੂਜਾ ਕੀਤੀ ਸੀ, ਫਿਰ ਗਊ ਮਾਤਾ ਦੀ ਪੂਜਾ ਕੀਤੀ ਸੀ। ਇਸ ਲਈ ਕੀਤੀ ਸੀ ਤਾਂ ਕਿ ਇਹ ਵਾਲੀ ਪੂਜਾ ਜਿਹੜੀ ਆ, ਬਛੜੀ ਦੀ ਪੂਜਾ ਇਸ ਕਰਕੇ ਕਰਦੇ ਆ ਕਿ ਤਾਂ ਕਿ ਸੰਤਾਨ ਨੂੰ ਕੋਈ ਕਸ਼ਟ ਨਾ ਹੋਏ। ਮਾਤਾਵਾਂ ਇਸ ਕਰਕੇ ਕਰਦੇ ਕਿ ਸੰਤਾਨ ਕਸ਼ਟ ਦੂਰ ਕਰਨ ਲਈ ਤੇ ਨਾਲੇ ਸੰਤਾਨ ਨੂੰ ਜੇ ਕੋਈ ਕਸ਼ਟ ਆਉਣ ਵਾਲੇ ਸਮੇਂ ਤੇ ਵੀ ਕਸ਼ਟ ਦਾ ਸਾਹਮਣਾ ਨਾ ਕਰਨਾ ਪਏ ਤੇ ਉਹਨਾਂ ਦੀ ਲੰਬੀ ਆਯੂ ਦੀ ਕਾਮਨਾ ਲਈ ਜਿਹੜੀ ਆ ਮਾਤਾਵਾਂ ਜਿਹੜੀ ਆ ਵਤਸ ਦਵਾਦਸ਼ੀ ਦਾ ਜਿਹੜਾ ਪੂਜਨ ਕਰਦੀ ਆ, ਬਛੜੇ ਦਾ ਪੂਜਨ ਕਰਦੀ ਆ, ਗਊ ਮਾਤਾ ਦਾ ਪੂਜਨ ਕਰਦੀ। ਉਸੇ ਤਰ੍ਹਾਂ ਵਿਧੀ ਵਿਧਾਨ ਨਾਲ ਜਿਹੜਾ ਗਊ ਮਾਤਾ ਦਾ, ਬਛੜੇ ਦਾ ਆਸ਼ੀਰਵਾਦ ਲਿਆ ਵਾ। ਤੇ ਅਸੀਂ ਬਹੁਤ ਧੰਨਵਾਦੀ ਆ ਕਿ ਸਾਡੇ ਹੈਲਪਿੰਗ ਹੈਂਡ ਸੁਸਾਇਟੀ ਦੇ ਐਡਵੋਕੇਟ ਧੀਰਜ ਸ਼ਰਮਾ ਜੀ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ ਤੇ ਪੂਰਾ ਇਹਨਾਂ ਨੇ ਸਮਾਂ ਦਿੱਤਾ ਵਾ। ਇਹ ਪਰਿਵਾਰ, ਇਹਨਾਂ ਦੇ ਪਿਤਾ ਜੀ ਵੀ ਐਸੇ ਤਰ੍ਹਾਂ ਪੂਰੇ ਪਰਿਵਾਰ ਸਹਿਤ ਜਿਹੜੇ ਧਰਮ ਕਰਮ ਦੇ ਕੰਮਾਂ 'ਚ ਹਮੇਸ਼ਾ ਜਿਹੜਾ ਹਿੱਸਾ ਲੈਂਦੇ ਰਹੇ ਆ ਤੇ ਅੱਗੇ ਉਮੀਦ ਕਰਦੇ ਪ੍ਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਐਸੇ ਤਰ੍ਹਾਂ ਤੰਦਰੁਸਤ ਰਹਿਣ ਤਾਂ ਕਿ ਇਹਨਾਂ ਦੇ ਹੱਥੋਂ ਪ੍ਰਮਾਤਮਾ ਧਰਮ ਕਰਮ ਦੇ ਕੰਮ ਐਸੇ ਤਰ੍ਹਾਂ ਕਰਵਾਉਂਦੇ ਰਹਿਣ। ਜੈ।